ਬੀਜੇਪੀ ਨੇ ਜਿਸ ਔਰਤ ਨੂੰ ਦਿੱਲੀ ਦੀ ਨਵੀਂ ਮੁੱਖ ਮੰਤਰੀ ਬਣਾਇਆ, ਉਸ ਰੇਖਾ ਗੁਪਤਾ ਦੀ ਭੱਦੀ ਜ਼ੁਬਾਨ ਤੇ ਗੰਦੀ ਬੋਲਬਾਣੀ ਦੇ ਵੱਡੇ ਚਰਚੇ ਮੀਡੀਆ ਤੇ ਸੋਸ਼ਲ ਮੀਡੀਆ ਤੇ ਖੁੱਲ੍ਹ ਰਹੇ ਨੇ ਤੇ ਸਾਹਮਣੇ ਆ ਰਹੇ ਨੇ। ਪੂਰੀ ਜਾਣਕਾਰੀ ਤੁਹਾਨੂੰ ਅੱਗੇ ਦਿੰਨੇ ਆ। ਤੇ ਦੂਜਾ ਵੱਡਾ ਮੁੱਦਾ ਹੈ ਕਿ ਆਮ ਆਦਮੀ ਪਾਰਟੀ ਵਾਲੀ ਜਿਹੜੀ ਸਾਬਕਾ ਦਿੱਲੀ ਦੀ ਮੁੱਖ ਮੰਤਰੀ ਆਤਿਸ਼ੀ ਹੈ, ਉਹਨੇ ਦਿੱਲੀ ਦੀ ਬੀਜੇਪੀ ਦੀ ਨਵੀਂ ਬਣੀ ਮੁੱਖ ਮੰਤਰੀ ਰੇਖਾ ਗੁਪਤਾ ਨੂੰ ਇੱਕ ਐਸੀ ਸਲਾਹ ਦੇ ਦਿੱਤੀ ਹੈ ਜਿਹਦੇ ਕਾਰਨ ਆਤਿਸ਼ੀ ਨੇ ਆਪਣੀ ਹੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਤੇ ਆਪਣੀ ਪੂਰੀ ਹੀ ਆਮ ਆਦਮੀ ਪਾਰਟੀ ਨੂੰ ਬੁਰੀ ਤਰ੍ਹਾਂ ਫਸਾ ਕੇ ਰੱਖ ਦਿੱਤਾ ਹੈ, ਕੜਿੱਕੀ 'ਚ ਲਿਆ ਦਿੱਤਾ ਹੈ। ਪੂਰੀ ਜਾਣਕਾਰੀ ਤੁਹਾਨੂੰ ਦਿੰਨੇ ਆ ਦੋਨਾਂ ਘਟਨਾਵਾਂ ਦੀ। ਹੁਣ ਪਹਿਲਾਂ ਤਾਂ ਭਾਜਪਾ ਨੇ ਜਿਹੜੀ ਰੇਖਾ ਗੁਪਤਾ ਨੂੰ ਦਿੱਲੀ ਦੀ ਮੁੱਖ ਮੰਤਰੀ ਬਣਾਇਆ, ਉਹਦੀ ਗੰਦੀ ਬੋਲ ਬਾਣੀ ਬਾਰੇ ਮੀਡੀਆ ਤੇ ਸੋਸ਼ਲ ਮੀਡੀਆ 'ਚ ਵੱਡੇ ਚਰਚੇ ਹੋ ਰਹੇ ਨੇ। ਭਾਰਤ ਦੇ ਵੱਡੇ ਨਾਮੀ ਵਕਾਰੀ ਪੱਤਰਕਾਰ, ਜਿਨ੍ਹਾਂ 'ਚ ਅਭਿਸਾਰ ਸ਼ਰਮਾ, ਜਿਨ੍ਹਾਂ 'ਚ ਰਵੀਸ਼ ਕੁਮਾਰ, ਜਿਨ੍ਹਾਂ 'ਚ ਅਜੀਤ ਅੰਜਮ, ਉਹ ਸਾਰਿਆਂ ਨੇ ਬੋਲ ਬਾਣੀ ਦੇ ਖੁਲਾਸਿਆਂ ਤੇ ਵੱਡੇ ਐਪੀਸੋਡ ਵੀ ਕੀਤੇ ਨੇ। ਹੁਣ ਉਹ ਬੀਬੀ ਜਿਹਨੂੰ ਮੋਦੀ ਸਾਹਿਬ ਨੇ ਮੁੱਖ ਮੰਤਰੀ ਦੀ ਸਹੁੰ ਚੁਕਾਈ ਹੈ, ਉਹਦੀ ਬੋਲੀ ਹੈ ਕਿਹੋ ਜਿਹੀ? ਆ ਇੱਕ ਟਵੀਟ ਜਿਹੜੇ ਪਹਿਲਾਂ ਤੋਂ ਉਹ ਕਰਦੀ ਰਹੀ, ਉਹ ਸਕਰੀਨ ਦੇ ਉੱਪਰ ਤੁਹਾਨੂੰ ਦਿਖਾ ਰਹੇ ਹਾਂ। ਆ ਦੇਖੋ, ਪਹਿਲਾਂ ਤਾਂ ਉਹਨੇ ਕੇਜਰੀਵਾਲ ਬਾਰੇ ਲਿਖਿਆ ਸੀਗਾ ਇਹ ਟਵੀਟ। ਕਹਿੰਦੀ, "केजरीवाल अपना जन्मदिन कभी नहीं मनाता, उन्हें अपनी मां से घटना का वीडियो मांगा था जिसे वो दे नहीं सकी थी।" ਹੁਣ ਤੁਸੀਂ ਦੇਖੋ, ਤੁਸੀਂ ਸਾਰੇ ਸਮਝਦਾਰ ਹੋ, ਅਕਲਮੰਦ ਹੋ, ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਵੀ ਉਹ ਕਿਹੜੀ ਘਟਨਾ ਦੀ ਗੱਲ ਕਰ ਰਹੀ ਹੈ। ਹੁਣ ਉਹ ਬੀਬੀ ਇਹ ਕਹਿੰਦੀ ਹੈ ਕਿ ਕੇਜਰੀਵਾਲ ਆਪਣੀ ਮਾਂ ਤੋਂ ਆਪਣੇ ਜਨਮ ਹੋਣ ਤੋਂ ਪਹਿਲਾਂ ਵਾਲੀ ਘਟਨਾ ਦਾ ਵੀਡੀਓ ਮੰਗਦਾ ਸੀ ਜੋ ਉਹ ਦੇ ਨਹੀਂ ਸਕੀ। ਕਿਹੜਾ ਵੀਡੀਓ? ਜਨਮ ਕਿਵੇਂ ਹੁੰਦਾ ਬੱਚੇ ਦਾ, ਕਿਹੜੀ ਘਟਨਾ ਕਰਕੇ, ਤੁਸੀਂ ਸਾਰੇ ਜਾਣਦੇ ਹੋ। ਬਹੁਤਾ ਮੈਨੂੰ ਵਿਸਥਾਰ ਚ ਜਾਣ ਦੀ ਲੋੜ ਨਹੀਂ ਹੈ। ਹੁਣ ਤੁਸੀਂ ਦੇਖੋ, ਇਹ ਉਹ ਬੀਬੀ ਦਾ ਸ਼ਿਸ਼ਟਾਚਾਰ ਹੈ, ਇਹ ਉਹਦੀ ਸੋਚ ਹੈ। ਹੁਣ ਦੂਜਾ ਟਵੀਟ ਜਿਹੜਾ ਵੱਡੀ ਚਰਚਾ 'ਚ ਉਸ ਬੀਬੀ ਦਾ, ਜਿਹਨੂੰ ਮੁੱਖ ਮੰਤਰੀ ਬਣਾਇਆ ਮੋਦੀ ਸਾਹਿਬ ਨੇ ਦਿੱਲੀ ਦੀ, ਉਹ ਵੀ ਉਹ ਉਹਨੇ ਲਿਖਿਆ ਸੀਗਾ ਕੇਜਰੀਵਾਲ ਬਾਰੇ। ਪਰ ਅੰਤ ਤੇ ਗੌਰ ਨਾਲ ਸੁਣਿਓ ਵੀ ਕਿਸ ਪੱਧਰ ਦੀ ਉਹਦੀ ਬੋਲੀ ਹੈ, ਜ਼ੁਬਾਨ। ਕਹਿੰਦੇ ਜਿਹੜੀ ਜ਼ੁਬਾਨ ਤੇ ਬੋਲੀ ਹੁੰਦੀ ਹੈ ਨਾ, ਉਹ ਵਿਅਕਤੀ ਦੇ ਵਿਅਕਤੀਤਵ ਦਾ ਸ਼ੀਸ਼ਾ ਹੁੰਦੀ ਹੈ। ਤੇ ਆਹ ਦੇਖੋ, ਉਹ ਰੇਖਾ ਗੁਪਤਾ ਉਹ ਲਿਖਦੀ ਹੈ, ਕਹਿੰਦੀ, "दिल्ली तेरे बाप की नहीं है जो तू यहां मुख्यमंत्री बनकर बकवास कर रहा है। दिल्ली जनता की है और जनता ही तुझे तेरी मां की कोख में वापस भिजवाएगी।"
ਕਮੀਨਾ ਕਹੀਂ ਕਾ। ਹੁਣ ਤੁਸੀਂ ਇਹ ਦੇਖੋ, ਜਿਹੜੇ ਸੜਕ ਛਾਪ ਗੁੰਡੇ ਹੁੰਦੇ ਨੇ ਨਾ, ਉਹ ਇਦਾਂ ਦੀ ਭਾਸ਼ਾ ਵਰਤਦੇ ਹੁੰਦੇ ਨੇ ਵੀ ਤੈਨੂੰ ਤੇਰੀ ਮਾਂ ਦੇ ਫਲਾਣੀ ਥਾਂ ਤੇ ਵਾੜ ਦਿਆਂਗੇ। ਤੁਸੀਂ ਸੁਣਿਆ ਹੋਣਾ ਬਹੁਤ ਵਾਰ ਘਟੀਆ ਲੋਕਾਂ ਤੋਂ ਇਹ ਸ਼ਬਦਾਵਲੀ। ਔਰ ਇੱਕ ਔਰਤ, ਇੱਕ ਬੀਬੀ ਜਿਹੜੀ ਆਰਐਸਐਸ ਨਾਲ ਜੁੜੀ ਰਹੀ, ਜਿਹੜੀ ਈਬੀ ਏਬੀਵੀਪੀ ਦੀ ਲੀਡਰ ਰਹੀ, ਅੱਜ ਬੀਜੇਪੀ ਨੇ ਮੁੱਖ ਮੰਤਰੀ ਬਣਾਤਾ ਉਹਨੂੰ, ਉਸ ਬੀਬੀ ਦੀ ਆਹ ਭਾਸ਼ਾ ਰਹੀ ਹੈ। ਕੇਜਰੀਵਾਲ ਨੂੰ ਕਹਿੰਦੀ ਕਿ ਤੈਨੂੰ ਤੇਰੀ ਮਾਂ ਦੀ ਕੁੱਖ 'ਚ ਵਾਪਸ ਭਿਜਵਾਵਾਂ। ਹੁਣ ਦੱਸੋ, ਮਾਂ ਦੀ ਕੁੱਖ 'ਚ ਕਿਸੇ ਨੂੰ ਵਾਪਸ ਧੱਕਣ ਦੀ ਗੱਲ ਕਰਨਾ ਇਹ ਕਿਸ ਪੱਧਰ ਦੀ ਅਕਲ ਹੈ? ਹੁਣ ਜਿਹਨੂੰ ਲੱਗਦਾ ਕਿ ਐਡੀ ਕਿਹੜੀ ਗੱਲ ਹੈ, ਉਹ ਜਰਾ ਐਂ ਸੋਚ ਕੇ ਵੇਖੋ, ਜੇਕਰ ਉਹਨੂੰ ਮੈਂ ਕਵਾਂ ਜਾਂ ਉਹਨੂੰ ਕੋਈ ਕਵੇ ਵੀ ਤੈਨੂੰ ਤੇਰੀ ਮਾਂ ਦੀ ਕੁੱਖ 'ਚ ਵਾਪਸ ਧੱਕ ਦੇਣਾ, ਤਾਂ ਫਿਰ ਉਹਨੂੰ ਕਿਵੇਂ ਦਾ ਮਹਿਸੂਸ ਹੋਏਗਾ? ਇਹ ਤੁਸੀਂ ਆਪ ਸੋਚ ਕੇ ਦੇਖ ਲਓ ਉਸ ਬੀਬੀ ਦੀ ਬੋਲਬਾਣੀ। ਹੁਣ ਹੁਣ ਇੱਕ ਹੋਰ ਟਵੀਟ ਤੁਹਾਨੂੰ ਮੈਂ ਸਕਰੀਨ ਤੇ ਦਿਖਾਉਣਾ। ਉਹਨੇ ਉਹ ਟਵੀਟ ਅੰਗਰੇਜ਼ੀ 'ਚ ਕੀਤਾ ਸੀਗਾ, ਤਾਂ ਉਹਨੇ ਇਹ ਕਿਹਾ ਸੀ, ਰਾਵਣ ਨੇ ਜਿਸ ਤਰੀਕੇ ਦੇ ਨਾਲ ਆਪਣੀ ਭੈਣ ਸਰੂਪਨਖਾ, ਉਹਨੇ ਜਿਹੜੀ ਰਾਹੁਲ ਗਾਂਧੀ ਦੀ ਭੈਣ ਪ੍ਰਿਯੰਕਾ ਗਾਂਧੀ ਹੈ ਨਾ, ਉਹਦੀ ਤੁਲਨਾ ਰਾਵਣ ਦੀ ਭੈਣ ਸਰੂਪਨਖਾ ਨਾਲ ਕੀਤੀ ਹੈ ਔਰ ਨਾਲ ਹੀ ਪੂਤਨੀ ਜਿਹੜੀ ਕੰਸ ਦੀ ਭੈਣ ਸੀ, ਉਹਦੇ ਨਾਲ ਵੀ ਉਹਦੀ ਤੁਲਨਾ ਕੀਤੀ ਹੈ। ਤੁਸੀਂ ਇਹ ਅੰਗਰੇਜ਼ੀ ਦੇ ਵਿੱਚ ਟਵੀਟ ਹੈ, ਇਹ ਤੁਸੀਂ ਮੈਂ ਪੜ੍ਹ ਕੇ ਤੁਹਾਨੂੰ ਸੁਣਾ ਦਿਆਂ। ਨੰਬਰ ਇੱਕ ਤੇ ਉਹਨੇ ਲਿਖਿਆ, ਰੇਖਾ ਗੁਪਤਾ ਨੇ, ਕਹਿੰਦੀ, "Ravana sent his sister Surpanakha to defeat Ram." ਕਹਿੰਦੀ ਜਿਵੇਂ ਰਾਮ ਨੂੰ ਪਛਾੜਨ ਦੇ ਲਈ ਰਾਵਣ ਨੇ ਆਪਣੀ ਭੈਣ ਸਰੂਪਨਖਾ ਨੂੰ ਅੱਗੇ ਕੀਤਾ ਸੀ, ਜਿਵੇਂ Kansa sent his sister Putani to kill Krishna. ਕਹਿੰਦੀ ਜਿਵੇਂ ਕੰਸ ਨੇ ਆਪਣੀ ਭੈਣ ਪੂਤਨੀ ਨੂੰ ਕੰਸ ਨੂੰ ਮਾਰਨ ਲਈ ਭੇਜਿਆ ਸੀ, ਇਸੇ ਤਰ੍ਹਾਂ ਰਾਹੁਲ ਗਾਂਧੀ ਨੇ ਆਪਣੀ ਭੈਣ ਪ੍ਰਿਯੰਕਾ ਗਾਂਧੀ ਨੂੰ ਮੋਦੀ ਨੂੰ ਪਿੱਛੇ ਧੱਕਣ ਲਈ ਅੱਗੇ ਕੀਤਾ। ਤੁਸੀਂ ਕਿਸ ਪੱਧਰ ਦੀ ਤੁਲਨਾ ਉਹ ਇੱਕ ਔਰਤ ਦੀ ਦੂਜੀਆਂ ਔਰਤਾਂ ਦੇ ਨਾਲ ਕਰਦੀ ਹੈ, ਇਹ ਤੁਸੀਂ ਦੇਖ ਸਕਦੇ ਹੋ। ਇਸ ਤਰ੍ਹਾਂ ਦੇ ਉਹਦੇ ਦਰਜਨਾਂ ਟਵੀਟ ਲਿਖੇ ਹੋਏ ਸੋਸ਼ਲ ਮੀਡੀਆ ਤੇ ਜਿਹੜੇ ਨੇ ਉਹ ਵਾਇਰਲ ਹੋ ਰਹੇ ਨੇ। ਕਿਸ ਪੱਧਰ ਦੀ ਉਹਦੀ ਬਿਆਨਬਾਜ਼ੀ, ਕਿਸ ਪੱਧਰ ਦੀ ਉਹਦੀ ਬੋਲੀ, ਕਿਸ ਪੱਧਰ ਦੀ ਉਹਦੀ ਜ਼ੁਬਾਨ ਹੈ। ਬੰਦਾ ਆਪਣੀ ਜ਼ੁਬਾਨ ਤੋਂ ਪਛਾਣਿਆ ਜਾਂਦਾ ਹੈ। ਕਈ ਲੋਕ ਇਹ ਕਹਿੰਦੇ ਨੇ ਮੈਨੂੰ ਗੁੱਸਾ ਆ ਗਿਆ, ਫਿਰ ਮੈਂ ਮੰਦਾ ਚੰਗਾ ਬੋਲ ਦਿੱਤਾ। ਕਦੇ ਵੀ ਜਿਹੜੇ ਅਕਲਮੰਦ ਤੇ ਸ਼ਿਸ਼ਟਾਚਾਰਕ ਲੋਕ ਨੇ, ਉਹ ਗੁੱਸੇ ਦੇ ਵਿੱਚ ਵੀ ਗਾਲਮੰਦਾ ਨਹੀਂ ਕੱਢਦੇ। ਵੈਸੇ ਗਾਲਮੰਦਾ ਹਰ ਇੱਕ ਕੱਢਦਾ ਗੁੱਸੇ 'ਚ ਹੀ ਹੁੰਦਾ।
ਤਾਂ ਅਗਲੀ ਜਿਹੜੀ ਮੈਂ ਵੱਡੀ ਗੱਲ ਤੁਹਾਡੇ ਨਾਲ ਕਰਨੀ ਹੈ, ਜਿਹੜੀ ਦਿੱਲੀ ਦੀ ਮੁੱਖ ਮੰਤਰੀ ਰਹੀ ਹੈ ਆਤਿਸ਼ੀ, ਜਿਹੜੀ ਆਮ ਆਦਮੀ ਪਾਰਟੀ ਦੀ ਮੁੱਖ ਮੰਤਰੀ ਰਹੀ ਹੈ, ਉਹਨੇ ਹੁਣ ਨਵੀਂ ਬਣੀ ਬੀਜੇਪੀ ਦੀ ਮੁੱਖ ਮੰਤਰੀ ਨੂੰ ਇੱਕ ਐਸਾ ਬਿਆਨ ਦਿੱਤਾ ਜਿਹਦੇ ਨਾਲ ਸਾਰੀ ਆਮ ਆਦਮੀ ਪਾਰਟੀ ਤੇ ਭਗਵੰਤ ਮਾਨ ਸਰਕਾਰ ਨੂੰ ਕਸੂਤਾ ਫਸਾ ਕੇ ਰੱਖ ਦਿੱਤਾ। ਆਤਿਸ਼ੀ ਕਹਿੰਦੀ, ਨਵੀਂ ਬਣੀ ਮੁੱਖ ਮੰਤਰੀ ਜਿਹੜੀ ਆ ਗੁਪਤਾ, ਰੇਖਾ ਗੁਪਤਾ, ਉਹਨੂੰ ਕਹਿੰਦੀ, ਦੇਖੋ ਤੁਸੀਂ ਦਿੱਲੀ 'ਚ ਔਰਤਾਂ ਨੂੰ ਹਜ਼ਾਰ ਰੁਪਈਆ ਮਹੀਨਾ ਦੇਣ ਦਾ ਵਾਅਦਾ ਕੀਤਾ ਹੈ। ਕਹਿੰਦੀ ਸਰਕਾਰ ਤੁਹਾਡੀ ਗਈ ਬਣ, ਜਲਦੀ ਤੋਂ ਜਲਦੀ ਮੀਟਿੰਗ ਕਰੋ ਤੇ ਪਹਿਲੀ ਹੀ ਮੀਟਿੰਗ ਦੇ ਵਿੱਚ ਤੁਸੀਂ ਔਰਤਾਂ ਨੂੰ ਪੱਚੀ ਸੌ ਰੁਪਈਆ ਮਹੀਨਾ ਅੱਠ ਮਾਰਚ ਤੱਕ ਦੇਣਾ ਸ਼ੁਰੂ ਕਰ ਦਿਓ। ਹੁਣ ਪੁੱਛਣਾ ਚਾਹੁੰਦੇ ਆ ਆਤਿਸ਼ੀ ਜੀ ਨੂੰ, ਸਵਾਲ ਵੱਡੇ ਉੱਠ ਵੀ ਖੜੇ ਹੋਏ ਨੇ, ਉੱਠਣੇ ਵੀ ਚਾਹੀਦੇ ਨੇ, ਵੀ ਠੀਕ ਹੈ ਬੀਜੇਪੀ ਨੇ ਵਾਅਦਾ ਕੀਤਾ ਔਰਤਾਂ ਨਾਲ, ਉਹਨੂੰ ਪੂਰਾ ਕਰਨਾ ਚਾਹੀਦਾ ਹੈ, ਜ਼ਰੂਰ ਕਰਨਾ ਚਾਹੀਦਾ, ਤੁਸੀਂ ਵੀ ਕਹੋ ਅਸੀਂ ਵੀ ਕਹਿੰਦੇ ਹਾਂ, ਪਰ ਪੰਜਾਬ 'ਚ ਤੁਹਾਡੀ ਸਰਕਾਰ ਹੈ, ਤੁਸੀਂ ਔਰਤਾਂ ਨਾਲ ਹਜ਼ਾਰ ਰੁਪਈਆ ਮਹੀਨਾ ਦੇਣ ਦਾ ਵਾਅਦਾ ਕਰਕੇ ਸਰਕਾਰ ਬਣਾਈ ਸੀ, ਕੇਜਰੀਵਾਲ ਕੀ ਗਰੰਟੀ ਕਹਿ ਕੇ ਤੁਸੀਂ ਉਹ ਦੇਤੇ? ਤੁਸੀਂ ਇਹ ਸਲਾਹ ਬੀਜੇਪੀ ਦੀ ਮੁੱਖ ਮੰਤਰੀ ਨੂੰ ਤਾਂ ਦੇ ਰਹੇ ਹੋ ਆਤਿਸ਼ੀ ਜੀ, ਕੀ ਤੁਸੀਂ ਇਹ ਸਲਾਹ ਭਗਵੰਤ ਮਾਨ ਸਾਹਿਬ ਨੂੰ ਵੀ ਦਿਓਗੇ? ਹੁਣ ਤੁਹਾਡੇ ਵਿਰੋਧੀ ਇਸ ਗੱਲ ਤੇ ਬੋਲ ਰਹੇ ਨੇ। ਜਵਾਬ ਅੱਗੋਂ ਨਵੀਂ ਬਣੀ ਮੁੱਖ ਮੰਤਰੀ ਰੇਖਾ ਗੁਪਤਾ ਨੇ ਵੀ ਚੰਗਾ ਕਰਾਰਾ ਦਿੱਤਾ। ਉਹ ਕਹਿੰਦੀ ਤੁਸੀਂ ਆਪਣੀ ਪਾਰਟੀ ਸਾਂਭੋ, ਉਹ ਟੁੱਟ ਰਹੀ ਹੈ, ਖਿੰਡ ਪੁੰਡ ਰਹੀ ਹੈ, ਬਿਖਰ ਰਹੀ ਹੈ, ਸਾਨੂੰ ਸਾਡੀ ਪਾਰਟੀ ਤੇ ਸਰਕਾਰ ਚਲਾਉਣੀ ਆਉਂਦੀ ਹੈ, ਅਸੀਂ ਆਪੇ ਚਲਾ ਲਾਂਗੇ, ਸਾਨੂੰ ਪਤਾ ਅਸੀਂ ਕੀ ਕਰਨਾ ਹੈ। ਇਹ ਜਵਾਬ ਉਹ ਬੀਜੇਪੀ ਦੀ ਮੁੱਖ ਮੰਤਰੀ ਨੇ ਦਿੱਤਾ। ਪਰ ਜਿਹੜੀ ਗੱਲ ਮੈਂ ਕਰਨੀ ਹੈ, ਤੁਸੀਂ ਦੇਖੋ ਆਤਿਸ਼ੀ ਨੇ ਉਹਨੂੰ ਕਿਹਾ ਵੀ ਪੱਚੀ ਸੌ ਮਹੀਨਾ ਅੱਠ ਮਾਰਚ ਤੱਕ ਦਿਓ, ਪਰ ਅਸੀਂ ਪੁੱਛਦੇ ਹਾਂ ਭੈਣ ਆਤਿਸ਼ੀ ਜੀ, ਤੁਸੀਂ ਦਿੱਲੀ ਦੇ ਮੁੱਖ ਮੰਤਰੀ ਰਹੇ ਹੋ, ਤੁਸੀਂ ਕਿਉਂ ਨਹੀਂ ਦਿੱਤਾ ਦਿੱਲੀ 'ਚ ਔਰਤਾਂ ਨੂੰ? ਦਿੱਲੀ 'ਚ ਅਨਾਉਂਸ ਨਹੀਂ ਕੀਤਾ ਸੀ, ਛੱਡ ਦਈਏ, ਪੰਜਾਬ 'ਚ ਤਾਂ ਤੁਹਾਡੀ ਪਾਰਟੀ ਨੇ ਹਰ ਮਹੀਨੇ ਹਰ ਇੱਕ ਔਰਤ ਨੂੰ ਹਜ਼ਾਰ ਰੁਪਈਆ ਅਨਾਉਂਸ ਕੀਤਾ, ਉਹ ਕਿਉਂ ਨਹੀਂ ਦਿੱਤਾ? ਤੁਸੀਂ ਜੇਕਰ ਉਹਨੂੰ ਕਿਹਾ ਨਾਲ ਹੀ ਭਗਵੰਤ ਮਾਨ ਨੂੰ ਵੀ ਕਹਿ ਦਿੰਦੇ ਤਾਂ ਗੱਲ ਜਸਟੀਫਾਈ ਹੋ ਜਾਣੀ ਸੀ। ਪਰ ਹੈਰਾਨਗੀ ਦੀ ਗੱਲ ਆ, ਤੁਸੀਂ ਸਾਰੀਆਂ ਪਾਰਟੀਆਂ ਇੱਕ ਦੂਜੇ ਨੂੰ ਤਾਂ ਘੇਰਦੀਆਂ ਪਰ ਆਪਣੇ ਪੀੜ੍ਹੇ ਥੱਲੇ ਸੋਟਾ ਨਹੀਂ ਮਾਰਦੀਆਂ। ਤਿੰਨ ਸਾਲ ਬੀਤ ਗਏ ਪੰਜਾਬ 'ਚ ਤੁਹਾਡੀ ਸਰਕਾਰ ਨੂੰ, ਭੈਣ ਆਤਿਸ਼ੀ ਜੀ, ਚਵਾਨੀ ਨਹੀਂ ਦਿੱਤੀ ਤੁਸੀਂ ਔਰਤਾਂ ਨੂੰ। ਪੰਜਾਹ ਪਰਸੈਂਟ ਵੋਟ ਤੁਹਾਨੂੰ ਔਰਤਾਂ ਦੀ ਤਾਂ ਮੇਰੇ ਖਿਆਲ ਨਾਲ ਔਰਤਾਂ ਤਾਂ ਜਿਹੜੀਆਂ ਅਕਾਲੀਆਂ ਅਕਾਲੀ ਲੀਡਰਾਂ ਦੇ ਘਰਾਂ ਵਾਲੀਆਂ ਔਰਤਾਂ, ਕਾਂਗਰਸੀਆਂ ਦੇ ਘਰਾਂ ਦੀਆਂ ਜਿਹੜੀਆਂ ਕਾਂਗਰਸੀ ਪੱਕੇ ਲੀਡਰ ਨੇ, ਉਹਨਾਂ ਦੀਆਂ ਔਰਤਾਂ ਨੇ ਵੀ ਵੋਟ ਆਮ ਆਦਮੀ ਪਾਰਟੀ ਨੂੰ ਪਾਤੀ ਹੋਣੀ ਇਹ ਸੁਣ ਕੇ ਵੀ ਚਲੋ ਖਰਚਾ ਨਿਕਲਿਆ ਕਰੂਗਾ, ਘਰ 'ਚ ਜੇ ਤਿੰਨ ਚਾਰ ਔਰਤਾਂ ਨੇ ਤਿੰਨ ਚਾਰ ਹਜ਼ਾਰ ਰੁਪਈਆ ਮਹੀਨਾ ਸਰਕਾਰੋਂ ਹਰ ਮਹੀਨੇ ਆਇਆ ਕਰੂਗਾ, ਤੇ ਜੇ ਚਾਰ ਔਰਤਾਂ ਨੇ ਤਾਂ ਪੰਜਾਹ ਹਜ਼ਾਰ ਦੇ ਕਰੀਬ ਰੁਪਈਆ ਜਿਹੜਾ ਉਹ ਔਰਤਾਂ ਨੂੰ ਸਰਕਾਰੋਂ ਮਿਲ ਜਿਆ ਕਰੂਗਾ। ਪਰ ਅਨਾਉਂਸ ਕੀਤਾ, ਵੋਟਾਂ ਲਈਆਂ, ਉਸ ਤੋਂ ਬਾਅਦ ਦਿੱਤਾ ਤੁਸੀਂ ਅੱਜ ਤੱਕ ਪੰਜਾਬ 'ਚ ਕੱਖ ਨਹੀਂਗਾ। ਕੱਲੀਆਂ ਔਰਤਾਂ ਹੀ ਨਹੀਂ, ਆਤਸ਼ੀ ਜੀ, ਤੁਹਾਡੀ ਬੀਬੀ ਅਨਮੋਲ ਗਗਨਮਾਨ ਨੇ ਕਿਸਾਨਾਂ ਨੂੰ ਵੀ ਕਿਹਾ ਸੀ ਪੰਜ ਮਿੰਟਾਂ 'ਚ ਐਮਐਸਪੀ ਦੇ ਦਾਂਗੇ। ਉਸ ਤੋਂ ਬਾਅਦ ਪੰਜ ਸਾਲ ਬੀਤਣ ਵਾਲੇ ਹੋ ਜਾਣੇ ਨੇ ਥੋੜੇ ਟਾਈਮ ਤੱਕ, ਤੇ ਤੁਸੀਂ ਐਮਐਸਪੀ ਨਹੀਂ ਦਿੱਤੀ। ਮਜ਼ਦੂਰਾਂ ਨਾਲ ਵਾਅਦੇ ਕੀਤੇ ਸੀ, ਕੋਈ ਵਾਅਦਾ ਪੂਰਾ ਨਹੀਂ। ਬੇਰੁਜ਼ਗਾਰਾਂ ਨਾਲ ਕੀਤੇ ਸੀ, ਬੇਰੁਜ਼ਗਾਰੀ ਖਤਮ ਕਰ ਦਾਂਗੇ, ਬੇਰੁਜ਼ਗਾਰੀ ਤੋਂ ਅੱਕੇ ਮੁੰਡੇ ਕੁੜੀਆਂ ਬਾਹਰ ਨਹੀਂ ਜਾਇਆ ਕਰਨਗੇ, ਜਿਹੜੇ ਬਾਹਰ ਗਏ ਨੇ ਉਹ ਵਾਪਸ ਆਉਣਗੇ, ਗੋਰੇ ਗੋਰੀਆਂ ਵੀ ਇੱਥੇ ਆ ਕੇ ਕੰਮ ਕਰਨਗੇ, ਪਰ ਕੁਝ ਨਹੀਂ ਹੋਇਆ। ਅਗਲਾ ਵਾਅਦਾ ਤੁਸੀਂ ਕੀਤਾ ਸੀਗਾ ਕੱਚੇ ਮੁਲਾਜ਼ਮਾਂ ਦੇ ਨਾਲ ਪੱਕੇ ਕਰ ਦਿਆਂਗੇ, ਪਰ ਕੁਝ ਨਹੀਂ ਕੀਤਾ ਗਿਆ। ਹੁਣ ਤੁਸੀਂ ਦੱਸੋ, ਤੁਸੀਂ ਸ਼ੀਸ਼ਾ ਦਿਖਾ ਰਹੇ ਹੋ ਨਵੀਂ ਬਣੀ ਦਿੱਲੀ ਦੀ ਮੁੱਖ ਮੰਤਰੀ ਨੂੰ, ਰੇਖਾ ਗੁਪਤਾ ਨੂੰ, ਚੰਗੀ ਗੱਲ ਹੈ, ਦਿਖਾਉਣਾ ਚਾਹੀਦਾ, ਪਰ ਇਹ ਸ਼ੀਸ਼ਾ ਤੁਸੀਂ ਆਪਣੀ ਸਰਕਾਰ ਜਿਹੜੀ ਪੰਜਾਬ 'ਚ ਹੈ ਉਹਨੂੰ ਕਦੋਂ ਦਿਖਾਓਗੇ? ਇਹਦੀ ਉਡੀਕ ਹੈ, ਵੇਟ ਹੈ, ਇੰਤਜ਼ਾਰ ਹੈ। ਔਰ ਅਗਲੀ ਖਬਰ ਮੈਂ ਤੁਹਾਡੇ ਨਾਲ ਕਰਨੀ ਹੈ ਕਿ ਐਸਜੀਪੀਸੀ ਦੇ ਪ੍ਰਧਾਨ ਜਿਹੜੇ ਆ ਧਾਮੀ, ਉਹਨਾਂ ਨੇ ਅਸਤੀਫਾ ਦਿੱਤਾ ਸੀ ਔਰ ਅੱਜ ਐਸਜੀਪੀਸੀ ਸ਼੍ਰੋਮਣੀ ਕਮੇਟੀ ਦੀ ਅੰਤਰਮ ਕਮੇਟੀ ਦੀ ਮੀਟਿੰਗ ਹੋਈ ਹੈ ਤੇ ਮੀਟਿੰਗ ਦੇ ਵਿੱਚ ਧਾਮੀ ਦਾ ਅਸਤੀਫਾ ਨਾਮਨਜ਼ੂਰ ਕਰ ਦਿੱਤਾ ਗਿਆ ਤੇ ਉਹਨਾਂ ਨੂੰ ਕਿਹਾ ਗਿਆ ਕਿ ਦੁਬਾਰਾ ਅਸਤੀਫੇ ਤੇ ਵਿਚਾਰ ਕਰੋ। ਉਧਰ ਅੱਜ ਵਿਰਸਾ ਸਿੰਘ ਵਲਟੋਹਾ ਦੁਬਾਰਾ ਫਿਰ ਐਕਟਿਵ ਹੋਏ ਨੇ। ਵੱਡਾ ਘੇਰਾ ਉਹਨਾਂ ਨੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਤੇ ਦੂਜੇ ਹਰਪ੍ਰੀਤ ਸਿੰਘ ਦੇ ਸਮਰਥਕਾਂ ਨੂੰ ਪਾਇਆ। ਵੱਡੇ ਵੱਡੇ ਸਵਾਲ ਵਲਟੋਹਾ ਸਾਹਿਬ ਨੇ ਕੀਤੇ ਨੇ। ਹੁਣ ਅਗਲੀ ਵੱਡੀ ਖਬਰ ਹੈ ਕਿ ਅੱਜ ਪੰਜਾਬ ਸਰਕਾਰ ਨੇ ਇੱਕੀ ਵੱਡੇ ਅਫਸਰਾਂ ਦਾ ਤਬਾਦਲੇ ਕੀਤੇ ਨੇ, ਜਿਨ੍ਹਾਂ 'ਚ ਨੌਂ ਤਾਂ ਪੁਲਿਸ ਦੇ ਜ਼ਿਲ੍ਹਾ ਮੁਖੀ ਐਸਐਸਪੀ ਨੇ ਜਿਨ੍ਹਾਂ ਦੇ ਤਬਾਦਲੇ ਕੀਤੇ ਨੇ। ਇਹ ਤਬਾਦਲੇ ਭ੍ਰਿਸ਼ਟਾਚਾਰ ਰੋਕਣ ਦੀ ਕਾਰਵਾਈ ਦਾ ਹਿੱਸਾ ਕਹੇ ਜਾ ਰਹੇ ਨੇ। ਪਿਛਲੇ ਦਿਨੀ ਤੁਹਾਨੂੰ ਪਤਾ ਹੈ ਕਿ ਡੀਸੀ ਮੁਕਤਸਰ ਨੂੰ ਸਸਪੈਂਡ ਕਰ ਦਿੱਤਾ ਗਿਆ ਸੀ, ਉਸ ਤੋਂ ਬਾਅਦ ਐਸਐਚਓ ਸਾਦਕ ਨੂੰ ਸਸਪੈਂਡ ਕੀਤਾ ਗਿਆ, ਉਸ ਤੋਂ ਬਾਅਦ ਮਲੋਟ ਦੀ ਜਿਹੜੀ ਲੇਡੀ ਐਸਐਚਓ ਸੀ ਉਹਨੂੰ ਸਸਪੈਂਡ ਕੀਤਾ ਗਿਆ। ਦੋ ਦਿਨ ਪਹਿਲਾਂ ਪੰਜਾਬ ਦੇ ਡੀਜੀਪੀ ਨੇ ਕਿਹਾ ਕਿ ਅਸੀਂ ਬਵੰਜਾ ਪੁਲਿਸ ਅਧਿਕਾਰੀਆਂ ਨੂੰ ਭ੍ਰਿਸ਼ਟਾਚਾਰ ਕਰਕੇ ਸਸਪੈਂਡ ਕਰ ਰਹੇ ਹਾਂ, ਬਰਖਾਸਤ ਕਰ ਰਹੇ ਹਾਂ, ਮੁਅੱਤਲ ਕਰ ਰਹੇ ਹਾਂ। ਪਰ ਉਸ ਤੋਂ ਬਾਅਦ ਅੱਜ ਇਹ ਜਿਹੜੀਆਂ ਬਦਲੀਆਂ ਹੋਈਆਂ ਨੇ, ਇਹ ਵੀ ਇਸੇ ਦੀ ਕੜੀ ਦਾ ਅਗਲਾ ਰੂਪ ਦੱਸੀਆਂ ਜਾ ਰਹੀਆਂ ਨੇ। ਤੁਹਾਡੇ ਤੋਂ ਮੈਂ ਪੁੱਛਣਾ ਚਾਹਣਾ, ਤੁਹਾਨੂੰ ਕੀ ਲੱਗਦਾ ਹੈ ਕਿ ਇੰਜ ਭ੍ਰਿਸ਼ਟਾਚਾਰ ਰੁਕ ਜਾਏਗਾ? ਕੀ ਇੰਜ ਕੋਈ ਫਾਇਦਾ ਹੋਏਗਾ ਜਾਂ ਇਹ ਸਿਰਫ ਐਵੇਂ ਇੱਕ ਹਵਾਈ ਕਾਰਵਾਈ ਹੋਏਗੀ? ਤੁਸੀਂ ਬਹੁਤ ਸਿਆਣੇ ਹੋ, ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖ ਦਿਆ ਕਰੋ।
ਬੀਜੇਪੀ ਨੇ ਜਿਸ ਔਰਤ ਨੂੰ ਦਿੱਲੀ ਦੀ ਨਵੀਂ ਮੁੱਖ ਮੰਤਰੀ ਬਣਾਇਆ ਹੈ, ਉਸ ਰੇਖਾ ਗੁਪਤਾ ਦੀ ਘਟੀਆ ਬੋਲਬਾਣੀ ਦੇ ਤੇ ਘਟੀਆ ਬੋਲੀ ਦੇ ਚਰਚੇ ਚਾਰ ਚੁਫੇਰੇ ਵੱਡੇ ਪੱਧਰ ਤੇ ਹੋ ਰਹੇ ਨੇ। ਮੀਡੀਆ ਤੇ ਸੋਸ਼ਲ ਮੀਡੀਆ ਤੇ ਵੱਡੇ ਪੱਧਰ ਤੇ ਖੁਲਾਸੇ ਹੋ ਰਹੇ ਨੇ ਕਿ ਉਹ ਬੀਬੀ ਦੀ ਜ਼ੁਬਾਨ ਕਿਹੋ ਜਿਹੀ ਹੈ। ਵੱਡੇ ਪੱਤਰਕਾਰ ਰਵੀਸ਼ ਕੁਮਾਰ, ਅਭਿਸਾਰ ਸ਼ਰਮਾ, ਅਜੀਤ ਅੰਜਮ ਵਰਗੇ ਜਿਹੜੇ ਨਾਮੀ ਪੱਤਰਕਾਰ ਨੇ, ਵਕਾਰੀ ਪੱਤਰਕਾਰ ਨੇ, ਉਹਨਾਂ ਨੇ ਵੀ ਇਹਦੇ ਉੱਪਰ ਬਕਾਇਦਾ ਐਪੀਸੋਡ ਪੇਸ਼ ਕੀਤੇ ਨੇ। ਇਹਦੇ ਉੱਪਰ ਤੁਹਾਨੂੰ ਦੱਸਦੇ ਹਾਂ ਕਿ ਉਸ ਬੀਬੀ ਦੀ ਕਿਹੜੀ ਘਟੀਆ ਜ਼ੁਬਾਨ ਤੇ ਘਟੀਆ ਬੋਲੀ ਤੇ ਘਟੀਆ ਵਿਹਾਰ ਦੇ ਚਰਚੇ ਹੋ ਰਹੇ ਨੇ। ਔਰ ਦੂਜੇ ਪਾਸੇ ਦਿੱਲੀ ਦੀ ਆਮ ਆਦਮੀ ਪਾਰਟੀ ਵਾਲੀ ਜਿਹੜੀ ਸਾਬਕਾ ਮੁੱਖ ਮੰਤਰੀ ਆਤਿਸ਼ੀ ਹੈ, ਉਹ ਬੀਜੇਪੀ ਦੀ ਨਵੀਂ ਮੁੱਖ ਮੰਤਰੀ ਬਣੀ ਰੇਖਾ ਗੁਪਤਾ ਨੂੰ ਸਲਾਹ ਦੇ ਕੇ ਕਸੂਤੀ ਫਸ ਗਈ ਹੈ। ਜਦੋਂ ਉਹਨੇ ਸਲਾਹ ਦਿੱਤੀ ਕਿ ਤੁਸੀਂ ਵਾਅਦਾ ਕੀਤਾ ਸੀ ਦਿੱਲੀ ਦੇ ਵਿੱਚ ਪੱਚੀ ਸੌ ਰੁਪਈਆ ਹਰ ਇੱਕ ਔਰਤ ਨੂੰ ਹਰ ਮਹੀਨੇ ਦੇਵਾਂਗੇ, ਤਾਂ ਆਤਿਸ਼ੀ ਕਹਿੰਦੀ ਕਿ ਹੁਣ ਤੁਸੀਂ ਬਣ ਗਏ ਹੋ ਤੇ ਹੁਣ ਫਿਰ ਅੱਠ ਮਾਰਚ ਤੋਂ ਪਹਿਲਾਂ ਪਹਿਲਾਂ ਇਹ ਤੁਸੀਂ ਦੇ ਦਿਓ। ਤਾਂ ਆਤਿਸ਼ੀ ਦੇ ਉੱਪਰ ਵੱਡੇ ਸਵਾਲ ਉੱਠ ਖੜੇ ਹੋਏ ਨੇ। ਆਤਿਸ਼ੀ ਨੇ ਸਾਰੀ ਆਮ ਆਦਮੀ ਪਾਰਟੀ ਤੇ ਭਗਵੰਤ ਮਾਨ ਨੂੰ ਫਸਾ ਕੇ ਰੱਖ ਦਿੱਤਾ। ਕਿਵੇਂ? ਪੂਰੀ ਜਾਣਕਾਰੀ ਦਿੰਨੇ ਆ। ਪਹਿਲਾਂ ਤੁਹਾਨੂੰ ਆਹ ਵਿਖਾਉਨੇ ਆ ਕਿ ਜਿਹੜੀ ਬੀਬੀ ਨੂੰ ਦਿੱਲੀ ਦੀ ਮੁੱਖ ਮੰਤਰੀ ਬਣਾਇਆ, ਉਹਦੀ ਜ਼ੁਬਾਨ ਯਾਨੀ ਘਟੀਆ ਜ਼ੁਬਾਨ ਯਾਨੀ ਸ਼ਰਮਨਾਕ ਗੱਲਾਂ ਦੇ ਚਰਚੇ ਕਿਵੇਂ ਹੋ ਰਹੇ ਨੇ। ਪਹਿਲਾਂ ਤਾਂ ਤੁਸੀਂ ਦੇਖੋ ਆ ਇੱਕ ਟਵੀਟ, ਮੁੱਖ ਮੰਤਰੀ ਬਣਨ ਤੋਂ ਪਹਿਲਾਂ ਇਹ ਬੀਬੀ ਰੇਖਾ ਗੁਪਤਾ, ਜਿਹਨੂੰ ਬੀਜੇਪੀ ਨੇ ਦਿੱਲੀ ਦੀ ਮੁੱਖ ਮੰਤਰੀ ਬਣਾਇਆ, ਉਹ ਇਹੋ ਜਿਹੇ ਟਵੀਟ ਲਿਖਿਆ ਕਰਦੀ ਸੀ। ਆ ਤੁਸੀਂ ਟਵੀਟ ਸਕਰੀਨ ਦੇ ਉੱਪਰ ਦੇਖ ਰਹੇ ਹੋ। ਇਹਦੇ 'ਚ ਉਹ ਕਹਿੰਦੀ ਹੈ, ਕਹਿੰਦੀ ਦਿੱਲੀ ਤੇਰੇ ਬਾਪ ਕੀ ਨਹੀਂ ਹੈ ਜੋ ਤੂੰ ਯਹਾਂ ਮੁੱਖ ਮੰਤਰੀ ਬਣਕਰ ਬਕਵਾਸ ਕਰ ਰਹਾ ਹੈ। ਕੇਜਰੀਵਾਲ ਨੂੰ ਕਹਿ ਰਹੀ ਹੈ। ਅੱਗੇ ਉਹ ਲਿਖਦੀ ਹੈ, ਦਿੱਲੀ ਜਨਤਾ ਕੀ ਹੈ ਔਰ ਜਨਤਾ ਹੀ ਤੁਝੇ ਤੇਰੀ ਮਾਂ ਕੀ ਕੋਖ ਮੇਂ ਵਾਪਸ ਭੇਜੇਗੀ। ਤੁਸੀਂ ਦੇਖੋ ਇਹ ਕਿੰਨੀ ਘਟੀਆ ਸ਼ਬਦਾਵਲੀ ਹੈ। ਕਿਸੇ ਨੂੰ ਉਸ ਦੀ ਮਾਂ ਦੀ ਕੁੱਖ 'ਚ ਵਾਪਸ ਭੇਜਣ ਦੀ ਗੱਲ ਇੱਕ ਔਰਤ ਕਵੇ, ਉਹ ਕਿੱਦਾਂ ਦੀ ਔਰਤ ਹੋ ਸਕਦੀ ਹੈ? ਉਹ ਕਿੰਨੀ ਕੁ ਸਲੀਕਾਵਾਨ, ਕਿੰਨੀ ਕੁ ਸੁਲਝੀ ਹੋਈ, ਕਿੰਨੀ ਕੁ ਅਕਲਮੰਦ ਔਰਤ ਹੋ ਸਕਦੀ ਹੈ? ਤੇ ਜਿਹਨੂੰ ਲੱਗੇ ਇਹ ਗੱਲ ਗਲਤ ਹੈ, ਉਹ ਥੋੜਾ ਜਿਹਾ ਸੋਚੋ।